ਮਸ਼ਹੂਰ ਪੰਜਾਬੀ ਸਿੰਗਰ ਤੇ ਰੈਪਰ Karan Aujla, ਜਿਸ ਦੇ ਕਿ ਲਾਈਵ ਕੰਸਰਟ ਦੇ ਵਿੱਚ ਜੁੱਤਾ ਜੋ ਹੈ ਉਸ ਦੇ ਨਾਲ ਹਮਲਾ ਕੀਤਾ ਗਿਆ। ਜੀ ਹਾਂ, ਜੁੱਤੇ ਦੇ ਨਾਲ ਹਮਲਾ ਕੀਤਾ ਗਿਆ, ਜੋ ਕਿ ਜੁੱਤਾ ਮੂੰਹ ਤੇ ਜਾ ਕੇ ਵੱਜਦਾ ਹੈ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਉਤੇ ਰੱਜ ਕੇ ਵਾਇਰਲ ਹੋ ਰਹੀ ਹੈ। ਹਾਲਾਂਕਿ ਜਦੋਂ ਜੁੱਤਾ ਜੋ ਹੈ ਮਾਰਿਆ ਜਾਂਦਾ, ਜਿਸ ਤੋਂ ਬਾਅਦ Karan Aujla ਜੋ ਹੈ ਗੁੱਸੇ ਦੇ ਵਿੱਚ ਆ ਜਾਂਦੇ ਨੇ। ਉਹਨਾਂ ਦੇ ਵੱਲੋਂ ਪਹਿਲਾਂ ਤਾਂ ਜੋ ਕਨਸਰਟ ਹੈ ਉਹ ਰੁਕਵਾ ਦਿੱਤਾ ਜਾਂਦਾ, ਉਸ ਤੋਂ ਬਾਅਦ ਜੰਮ ਕੇ ਗਾਲਾਂ ਵੀ ਕੱਢੀਆਂ ਜਾਂਦੀਆਂ ਨੇ। ਜੀ ਹਾਂ, ਪੰਜਾਬੀ ਸਿੰਗਰ Karan Aujla ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਹਾਲ ਹੀ ਦੇ ਵਿੱਚ Karan Aujla ਇੱਕ ਸ਼ੋਅ ਦੇ ਲਈ ਲੰਡਨ ਗਏ ਸੀ, ਜਿੱਥੇ ਸਟੇਜ ਤੇ ਉਹ ਪਰਫਾਰਮ ਕਰ ਰਹੇ ਸੀ, ਜਿਸ ਦੇ ਵਿੱਚ ਅਚਾਨਕ ਭੀੜ ਦੇ ਵਿੱਚੋਂ ਇੱਕ ਸ਼ਖਸ ਨੇ Aujla ਉੱਤੇ ਬੂਟ ਲਾ ਕੇ ਮਾਰਿਆ। ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਜੋ ਬੂਟ ਹੈ ਸੁੱਟਣ ਵਾਲਾ ਸਟੇਜ ਦੇ ਕਾਫੀ ਜ਼ਿਆਦਾ ਕੋਲ ਹੀ ਸੀ। ਕਰਨ ਦੇ ਹੱਥ ਦੇ ਵਿੱਚ ਮਾਈਕ ਸੀ ਅਤੇ ਉਹ ਲਾਈਵ ਪਰਫਾਰਮ ਕਰ ਰਹੇ ਸੀ, ਜਿਸ ਵੇਲੇ ਭੀੜ ਦੇ ਵਿੱਚੋਂ ਇੱਕ ਸ਼ਖਸ ਨੇ ਅਜਿਹੀ ਘਟੀਆ ਹਰਕਤ ਕੀਤੀ ਤਾਂ ਜੋ ਜੁੱਤਾ ਹੈ, ਜੋ ਬੂਟ ਹੈ, ਉਹ ਸਿੱਧੇ ਜੋ ਗਾਇਕ Karan Aujla ਨੇ ਉਹਨਾਂ ਦੇ ਚਿਹਰੇ ਕੋਲ ਆ ਕੇ ਲੱਗਿਆ, ਜਿਸ ਤੋਂ ਬਾਅਦ ਗਾਇਕ ਗੁੱਸੇ ਦੇ ਨਾਲ ਲਾਲ ਹੋ ਗਏ ਅਤੇ ਸ਼ੋਅ ਅੱਧ ਵਿਚਾਲੇ ਹੀ ਬੰਦ ਕਰ ਦਿੱਤਾ। ਬੂਟ ਸੁੱਟਣ ਵਾਲੇ ਸ਼ਖਸ ਨੂੰ Karan Aujla ਨੇ ਖਰੀਆਂ ਖਰੀਆਂ ਵੀ ਸੁਣਾਈਆਂ, ਜਿਸ ਤੋਂ ਬਾਅਦ ਉੱਥੇ ਮੌਜੂਦ ਗਾਰਡਸ ਨੇ ਉਸ ਨੂੰ ਫੜ ਕੇ ਬਾਹਰ ਕੱਢ ਦਿੱਤਾ, ਜਿਸ ਦੀ ਕਿ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ। ਗਾਇਕ ਨੇ ਗੁੱਸੇ ਦੇ ਵਿੱਚ ਇਹ ਵੀ ਕਿਹਾ ਕਿ ਮੈਂ ਇੰਨਾ ਮਾੜਾ ਵੀ ਨਹੀਂ ਗਾ ਰਿਹਾ ਕਿ ਤੁਸੀਂ ਮੇਰੇ ਉੱਤੇ ਬੂਟ ਸੁੱਟ ਕੇ ਮਾਰੋ। ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ Karan Aujla ਦੇ ਬੂਟ ਮਾਰਨ ਵਾਲਾ ਭੀੜ ਦੇ ਵਿੱਚ ਹੀ ਮੌਜੂਦ ਸੀ ਅਤੇ ਉਹ ਵੀ ਲਾਈਵ ਸ਼ੋਅ ਦੇਖਣ ਦੇ ਲਈ ਪੁੱਜਿਆ ਹੋਇਆ ਸੀ। Karan Aujla don't look, ਚਿੱਟਾ ਅਤੇ ਮੈਕਸੀਕੋ ਕੁੱਕਾ ਵਰਗੀਆਂ ਆਪਣੀਆਂ ਹਿੱਟ ਗੀਤਾਂ ਦੇ ਲਈ ਜਾਣੇ ਜਾਂਦੇ ਨੇ। Aujla ਖਚਾਖਚ ਭਰੀ ਭੀੜ ਦੇ ਲਈ ਪਰਫਾਰਮ ਕਰ ਰਿਹਾ ਸੀ ਜਦੋਂ ਇੱਕ ਸ਼ਖਸ ਨੇ ਉਸ ਉੱਤੇ ਬੂਟ ਸੁੱਟ ਦਿੱਤਾ। ਗਾਇਕ ਪ੍ਰਤੱਖ ਤੌਰ ਉੱਤੇ ਹੈਰਾਨ ਹੋ ਗਿਆ, ਪਰ ਉਹ ਆਪਣਾ ਸੰਜਮ ਬਣਾਈ ਰੱਖਣ ਦੇ ਵਿੱਚ ਕਾਮਯਾਬ ਵੀ ਰਿਹਾ। ਜੀ ਹਾਂ, Karan Aujla ਨੇ ਸਟੇਜ ਤੋਂ ਸਭ ਤੋਂ ਪਹਿਲਾਂ ਗਾਲਾਂ ਵੀ ਕੱਢੀਆਂ ਅਤੇ ਕਿਹਾ ਕਿ ਇਹ ਕੌਣ ਸੀ, ਮੈਂ ਤੁਹਾਨੂੰ ਸਟੇਜ ਤੇ ਆਉਣ ਦੇ ਲਈ ਕਹਿ ਰਿਹਾ, ਤੁਸੀਂ ਅਜਿਹਾ ਕਿਉਂ ਕੀਤਾ, ਅਜਿਹਾ ਨਾ ਕਰੋ, ਇੱਜ਼ਤ ਕਰੋ। ਤਾਂ Karan Aujla ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। Karan Aujla ਉੱਤੇ ਜੁੱਤੇ ਦੇ ਨਾਲ ਜੋ ਇੱਕ ਫੈਨ ਜੋ ਕਿ ਵਿੱਚ ਮੌਜੂਦ ਸੀ, ਜੋ ਕਿ ਕੰਸਰਟ ਦੇਖਣ ਆਇਆ ਸੀ, ਉਸ ਦੇ ਵਿੱਚੋਂ ਇੱਕ ਸ਼ਖਸ ਦੇ ਵੱਲੋਂ ਜੋ ਬੂਟ ਹੈ ਉਸ ਦੇ ਨਾਲ Karan Aujla ਦੇ ਮੂੰਹ ਤੇ ਮਾਰਿਆ ਗਿਆ। ਤਾਂ ਇੱਕ ਵਾਰੀ ਤੁਹਾਨੂੰ ਫੇਰ ਤੋਂ ਦੱਸ ਦਿੰਦੇ ਹਾਂ, Karan Aujla ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਸ਼ਖਸ ਦੇ ਵੱਲੋਂ ਜੋ ਬੂਟ ਹੈ ਉਸ ਦੇ ਨਾਲ ਹਮਲਾ ਕੀਤਾ ਜਾਂਦਾ ਹੈ Karan Aujla ਤੇ, ਜਦੋਂ Karan Aujla live perform ਕਰ ਰਹੇ ਹੁੰਦੇ ਨੇ। ਹਾਲਾਂਕਿ ਇਸ ਤੋਂ ਬਾਅਦ ਸੁਰੱਖਿਆ ਗਾਰਡ ਉਸ ਸ਼ਖਸ ਨੂੰ ਲਾਈਵ ਸ਼ੋਅ ਦੇ ਵਿੱਚੋਂ ਬਾਹਰ ਕੱਢ ਕੇ ਲੈ ਗਏ। ਇਸ ਪੂਰੀ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਿਹਾ ਹੈ, ਜਿਸ ਉੱਪਰ ਪੰਜਾਬੀ ਪ੍ਰਸ਼ੰਸਕ ਆਪਣੀ ਤਿੱਖੀ ਪ੍ਰਤੀਕਿਰਿਆ ਵੀ ਦੇ ਰਹੇ ਨੇ। ਗੌਰਤਲਬ ਹੈ ਕਿ Karan Aujla ਇੰਨੀ ਦਿਨੀ ਵਰਲਡ ਟੂਰ ਤੇ ਨੇ। ਉਹ ਕੁਝ ਦਿਨਾਂ ਤੋਂ ਯੂਕੇ ਦੇ ਵਿੱਚ ਨੇ ਅਤੇ ਲਾਈਵ ਕੰਸਰਟ ਕਰ ਰਹੇ ਨੇ। ਲੰਡਨ ਅਤੇ ਬਰਮਿੰਘਮ ਤੋਂ ਇਲਾਵਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬ੍ਰਾਜ਼ੀਲ, ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਵਿੱਚ ਵੀ ਸ਼ੋਅ ਕਰ ਰਹੇ ਨੇ। ਉਹ ਇਸ ਸਾਲ ਦੇ ਅੰਤ ਦੇ ਵਿੱਚ ਦਿੱਲੀ ਦੇ ਵਿੱਚ ਦੋ ਸ਼ੋਅ ਵੀ ਕਰਨ ਜਾ ਰਹੇ ਨੇ। Karan Aujla ਦਾ ਅਸਲੀ ਨਾਂ ਜਸਕਰਨ ਸਿੰਘ ਔਜਲਾ ਹੈ। ਤਾਂ ਅਜਿਹੇ ਦੇ ਵਿੱਚ ਤੁਸੀਂ ਇਸ ਰਿਐਕਸ਼ਨ ਨੂੰ ਕਿਵੇਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਇੱਕ ਤਾਂ ਜਦੋਂ Karan Aujla ਜੋ ਕਿ ਲਾਈਵ ਪਰਫਾਰਮ ਕਰ ਰਹੇ ਸੀ, ਕਨਸਰਟ ਦੇ ਵਿੱਚ ਗਏ ਹੋਏ ਸੀ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਫੈਨਸ ਨੇ Karan Aujla ਨੂੰ ਸੁਣਨ ਦੇ ਲਈ ਆਏ ਹੋਏ ਸੀ, ਜੋ Karan Aujla ਦੇ ਫੈਨਸ ਨੇ ਉਹਨਾਂ ਜੋ Karan Aujla ਦੇ ਲਈ ਆਏ ਹੋਏ ਸੀ, ਅਜਿਹੇ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਅਜਿਹੀ ਘਟੀਆ ਕਰਤੂਤ ਜੋ ਹੈ ਉਸ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਜਿਸ ਤੋਂ ਬਾਅਦ Karan Aujla ਨੇ ਇਹ ਵੀ ਕਹਿ ਦਿੱਤਾ ਕਿ ਜਿਸ ਸ਼ਖਸ ਨੇ ਵੀ ਇਹ ਬੂਟ ਮੇਰੇ ਤੇ ਮਾਰਿਆ, ਜੇਕਰ ਉਸ ਦੇ ਵਿੱਚ ਹਿੰਮਤ ਹੈ ਤਾਂ ਮੇਰੇ ਸਾਹਮਣੇ ਆ ਕੇ ਫੇਸ ਟੂ ਫੇਸ ਮੇਰੇ ਨਾਲ ਗੱਲ ਕਰੇ, ਉਸ ਤੋਂ ਬਾਅਦ ਦੇਖਾਂਗੇ। ਪਰ ਉਹ ਸ਼ਖਸ ਸਾਹਮਣੇ ਨਹੀਂ ਆਇਆ, ਜਿਸ ਤੋਂ ਬਾਅਦ ਸਿਕਿਉਰਿਟੀ ਗਾਰਡ ਨੇ ਆਖਿਰਕਾਰ ਉਸ ਸ਼ਖਸ ਦਾ ਪਤਾ ਲਗਾ ਲਿਆ ਤੇ ਕਨਸਰਟ ਤੋਂ ਬਾਹਰ ਲੈ ਗਏ। ਤਾਂ ਅਜਿਹੇ ਰਿਐਕਸ਼ਨਸ ਦੀ ਜੇਕਰ ਗੱਲ ਕਰੀਏ, ਇਸ ਤੋਂ ਪਹਿਲਾਂ ਵੀ ਅਜਿਹੀਆਂ ਵੀਡੀਓਜ਼ ਕਈ ਜਿਹੜੇ ਸਿੰਗਰਸ ਨੇ ਉਹਨਾਂ ਦੇ ਨਾਲ ਅਜਿਹਾ ਜੋ ਘਟਨਾ ਹੈ ਉਹ ਵਾਪਰ ਚੁੱਕੀ ਹੈ। ਤਾਂ ਇਸ ਘਟਨਾ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਤੁਹਾਡੀ ਰਾਏ ਕੀ ਹੈ, ਤੁਸੀਂ ਵੀ ਦੱਸਿਓ, ਕਿਉਂਕਿ ਜੋ ਬਾਲੀਵੁੱਡ ਐਕਟਰਸ ਨੇ, ਜੋ ਬਾਲੀਵੁੱਡ ਇੰਡਸਟਰੀ ਹੈ, ਉਹਨਾਂ ਦੇ ਵੱਲੋਂ ਤਾਂ ਜੋ ਹੈ ਨਿਖੇਧੀ ਲਗਾਤਾਰ ਕੀਤੀ ਜਾ ਰਹੀ ਕਿ ਅਜਿਹਾ ਬਿਲਕੁਲ ਵੀ ਨਹੀਂ ਕੀਤਾ ਜਾਣਾ ਚਾਹੀਦਾ। ਚਲੋ ਹੋ ਸਕਦਾ ਹੈ ਕਿ ਜਿਸ ਸ਼ਖਸ ਦੇ ਵੱਲੋਂ ਇਹ ਕਰਤੂਤ ਜੋ ਹੈ, ਇਸ ਕਰਤੂਤ ਨੂੰ ਅੰਜਾਮ ਦਿੱਤਾ ਗਿਆ, ਉਸ ਨੂੰ Karan Aujla ਸ਼ਾਇਦ ਪਸੰਦ ਨਾ ਹੋਵੇ, ਪਰ ਅਜਿਹੀ ਕਰਤੂਤ ਨੂੰ ਅੰਜਾਮ ਦੇਣਾ ਕਿੱਥੋਂ ਤੱਕ ਸਹੀ ਹੈ? ਤਾਂ ਇੱਕ ਤਾਂ ਉਹ ਸ਼ੋਅ ਦੇਖਣ ਦੇ ਲਈ ਆਏ ਹੋਏ ਨੇ Karan Aujla ਦੇ ਫੈਨਸ ਬਣ ਕੇ, ਉਤੋਂ ਉਹਨਾਂ ਦੇ ਵੱਲੋਂ ਘਟੀਆ ਕਰਤੂਤ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, ਇਹ ਬਿਲਕੁਲ ਵੀ ਸਹੀ ਨਹੀਂ ਹੈ। ਜਿਸ ਤੋਂ ਬਾਅਦ ਲਗਾਤਾਰ ਹੀ ਇੰਡਸਟਰੀ ਦੇ ਜਿਹੜੇ ਜਾਣੇ ਮਾਨੇ ਜਿਹੜੇ ਐਕਟਰਸ ਨੇ ਉਹਨਾਂ ਦੇ ਵੱਲੋਂ ਵੀ ਲਗਾਤਾਰ ਇਸ ਗੱਲ ਨੂੰ ਜੋ ਹੈ ਸ਼ੇਅਰ ਕੀਤਾ ਜਾ ਰਿਹਾ ਤੇ ਨਿਖੇਧੀ ਕੀਤੀ ਜਾ ਰਹੀ ਕਿ ਅਜਿਹਾ ਕਿਵੇਂ ਕੋਈ ਸ਼ਖਸ ਕਰ ਸਕਦਾ। ਹਾਲਾਂਕਿ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਇਸ ਤੋਂ ਬਾਅਦ ਜੋ Karan Aujla ਨੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅਜਿਹਾ ਨਾ ਕਰੋ, ਮੈਂ ਕਿਹੜਾ ਮਾੜਾ ਗਾ ਰਿਹਾ ਜਾਂ ਫਿਰ ਇੰਨਾ ਮਾੜਾ ਵੀ ਮੈਂ ਨਹੀਂ ਗਾ ਰਿਹਾ ਕਿ ਤੁਸੀਂ ਮੈਨੂੰ ਜੁੱਤੇ ਦੇ ਨਾਲ ਮਾਰੋਗੇ। ਤੁਸੀਂ ਇੱਜ਼ਤ ਕਰਨਾ ਜਾਣੋ ਕਿ ਆਖਰ ਇੱਜ਼ਤ ਕਿਵੇਂ ਕੀਤੀ ਜਾਂਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Karan Aujla ਜੋ ਕਿ ਫੇਮਸ ਸਿੰਗਰ ਨੇ, ਅਜਿਹੇ ਦੇ ਵਿੱਚ ਉਹਨਾਂ ਦਾ ਹਾਲ ਹੀ ਦੇ ਵਿੱਚ ਤੌਬਾ-ਤੌਬਾ ਗਾਣਾ ਜੋ ਹੈ ਬੇਹੱਦ ਜ਼ਿਆਦਾ ਵਾਇਰਲ ਵੀ ਹੋਇਆ, ਲੋਕਾਂ ਦੇ ਵੱਲੋਂ ਪਸੰਦ ਕੀਤਾ ਜਾ ਰਿਹਾ। ਤਾਂ ਹੁਣ ਵਰਲਡ ਟੂਰ ਤੇ ਜਦੋਂ Karan Aujla ਗਏ ਹੋਏ ਨੇ, ਅਜਿਹੇ ਦੇ ਵਿੱਚ ਇੱਕ ਇਨਸੀਡੈਂਟ ਜੋ ਕਿ ਲੰਡਨ ਦੇ ਵਿੱਚ ਵਾਪਰਦਾ ਹੈ, ਜਦੋਂ ਕਿ ਸ਼ਖਸ ਦੇ ਵੱਲੋਂ ਜੁੱਤੇ ਦੇ ਨਾਲ ਹਮਲਾ ਕੀਤਾ ਜਾਂਦਾ ਹੈ, ਤਾਂ ਇਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਜੰਮ ਕੇ ਵਾਇਰਲ ਹੋ ਰਹੀ ਹੈ।